ਸਾਰੇ ਟਿਕਟਾਂ ਰਿਜ਼ਰਵ ਕਰਾਉਣ ਲਈ ਬੁੱਕ ਹੋ, ਬੁੱਕ ਹੋ, ਟਿਕਟਾਂ ਲਈ ਲਾਈਨ 'ਚ ਲੱਗੇ ਹੋ ਕਿ ਟ੍ਰੇਨ ਦੇ ਵਿੱਚ ਆਪਾਂ ਨੂੰ ਸੀਟ ਮਿਲ ਜਵੇ। ਇੱਕ ਜੂਨ ਨੂੰ ਪੰਜਾਬ 'ਚ ਇਲੈਕਸ਼ਨ ਵੀ ਆ ਰਹੀ ਆ, ਆਪਾਂ ਸਾਰਿਆਂ ਦੇ ਵੋਟ ਜ਼ਰੂਰ ਪਾਉਣੀ ਆ। ਜਿਹਨੂੰ ਮਰਜ਼ੀ ਪਾਓ, ਤੁਹਾਡੀ ਆਪਣੀ ਇੱਛਾ ਆ, ਸਾਡੇ ਵੱਲੋਂ ਕੋਈ ਨਹੀਂ ਹੈਗਾ, ਪਰ ਪਾਉਣੀ ਜ਼ਰੂਰ ਆ। ਇਹ ਨਾ ਸਮਝਦੀ ਹੋਵੇ ਇੱਕ ਜੂਨ ਨੂੰ ਛੁੱਟੀ ਆ, ਟੀਵੀ ਦੇਖਾਂਗੇ, ਇੰਜੋਏ ਕਰਾਂਗੇ ਘਰੇ ਬਹਿ ਕੇ। ਪੰਜ ਮਿੰਟ ਕੱਢ ਕੇ, ਦਸ ਮਿੰਟ ਕੱਢ ਕੇ ਵੋਟ ਪਾਉਣ ਜ਼ਰੂਰ ਜਾਓ, ਤਾਂ ਕਿ ਆਪਾਂ ਸੰਵਿਧਾਨ ਦਾ ਜੋ ਹੱਕ ਮਿਲਿਆ ਆਪਾਂ ਪੂਰਾ ਕਰ ਸਕੀਏ। ਪਾਵਾਂਗੇ ਪੱਕਾ ਆਪਾਂ ਸਾਰੇ ਵੋਟਾਂ? ਯਾਰ ਉੱਚੀ ਬੋਲੋ ਯਾਰ ਭਾਜੀ, ਆਪਾਂ ਸਾਰੇ ਵੋਟਾਂ ਉੱਚੀ, ਆਪਾਂ ਸਾਰੇ ਵੋਟਾਂ ਪਾਵਾਂਗੇ। ਆਹ ਸਤਿ ਸ੍ਰੀ ਅਕਾਲ। ਮੈਂ ਕਿਹਾ ਅਸੀਂ ਸਮਾਨ ਨਹੀਂ ਵੇਚਣ ਆਏ ਕੋਈ ਵੀ, ਬਸ ਬੇਨਤੀ ਕਰਨ ਆਏ ਆ, ਇੱਕ ਤਰੀਕ ਨੂੰ ਜੂਨ, ਇੱਕ ਜੂਨ ਨੂੰ ਵੋਟਾਂ, ਸਾਰਿਆਂ ਨੇ ਵੋਟ ਪਾਉਣ ਜ਼ਰੂਰ ਜਾਣਾ, ਜਿਹਨੂੰ ਮਰਜ਼ੀ ਪਾਓ। ਇੱਕ ਤਰੀਕ ਨੂੰ ਜੋ ਸੰਵਿਧਾਨ ਨੇ ਹੱਕ ਦਿੱਤਾ ਆ ਤਾਂ ਆਪਾਂ ਛੱਡਣਾ ਨਹੀਂ, ਪਾਉਣੀ ਜ਼ਰੂਰ ਵੋਟ ਆਪਾਂ। ਠੀਕ ਹੈ ਜੀ, ਅੱਗੇ ਗੱਲ ਕਰੀਏ ਜਾ ਕੇ, ਇੱਕ ਤਰੀਕ ਨੂੰ ਵੋਟਾਂ ਆਪਾਂ ਪਾਵਾਂਗੇ। ਸਤਿ ਸ੍ਰੀ ਅਕਾਲ ਜੀ। ਅਸੀਂ ਕੋਈ ਸਮਾਨ ਵੇਚਣ ਨਹੀਂ ਆਏ, ਅਸੀਂ ਸਿਰਫ ਤੁਹਾਨੂੰ ਮਿਲਣ ਆਏ ਆ। ਇੱਕ ਜੂਨ ਨੂੰ ਕੀ ਆ ਇੰਡੀਆ 'ਚ, ਪੰਜਾਬ 'ਚ ਵੋਟਾਂ, ਆਪਾਂ ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ, ਜਿਹਨੂੰ ਮਰਜ਼ੀ ਪਾਓ, ਤੁਹਾਡੀ ਆਪਣੀ ਇੱਛਾ ਆ, ਅਸੀਂ ਨਹੀਂ ਕਹਿੰਦੇ ਕਿਹਨੂੰ ਪਾਓ, ਪਰ ਇੱਕ ਤਰੀਕ ਨੂੰ ਛੁੱਟੀ ਨਹੀਂ ਮਨਾਉਣੀ, ਵੋਟ ਪਾ ਕੇ ਫੇਰ ਭਾਵੇਂ ਛੁੱਟੀ ਮਨਾਉਣੀ ਆ। ਘਰਦਿਆਂ ਨੂੰ ਨਾਲ ਲੈ ਕੇ ਜਾਣਾ, ਵੋਟ ਪਾਉਣ ਲਈ ਆਪਣਾ ਜ਼ਰੂਰ ਲੈ ਕੇ ਜਾਣਾ ਜੋ ਵੀ ਤੁਹਾਡਾ ਸ਼ਨਾਖਤੀ ਕਾਰਡ ਆ। ਆਪਾਂ ਇੱਕ ਤਰੀਕ ਨੂੰ ਵੋਟਾਂ ਪਾਵਾਂਗੇ। ਹਾਂਜੀ ਭੈਣ ਜੀ, ਵੋਟ ਬਣੀ ਜੀ, ਇੱਕ ਤਰੀਕ ਨੂੰ ਵੋਟਾਂ ਉੱਚੀ ਪਾਵਾਂਗੇ। ਹਾਂਜੀ ਤੁਸੀਂ ਆਏ। नमस्कार, सत श्री अकाल। क्या हाल है?
ठीक है जी।
ठीक हो?
हाँ जी।
कहाँ जा रहे हो?
बिहार जी।
बिहार जा रहे हो?
हाँ जी।
बिहार में इलेक्शन है?
अक्सर होना जी।
हाँ इलेक्शन है, पंजाब में भी इलेक्शन है। कब है? एक जून को। सभी ने वोट जरूर डालनी है। वोट बनी है?
वोट बनी हुई है।
बनी हुई है, जरूर डालनी है। ये नहीं समझना कि उस दिन छुट्टी है। क्यों भाजी? हाँ जी महाराज, ਪੰਜਾਬ 'ਚ ਵੋਟਾਂ ਕਦੋਂ ਆ? ਇੱਕ ਜੂਨ ਨੂੰ। ਮਾਤਾ ਜੀ ਵੋਟ ਡਾਲਣੀ ਹੈ। ਆਪਾਂ ਵੋਟਾਂ ਸਾਰਿਆਂ ਨੇ, ਜਿਹਨੂੰ ਮਰਜ਼ੀ ਪਾਓ, ਪਰ ਵੋਟਾਂ ਪਾਉਣੀਆਂ। ਇੱਕ ਜੂਨ ਨੂੰ ਪੰਜਾਬ 'ਚ ਵੋਟਾਂ, ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ, ਜਿਹਨੂੰ ਮਰਜ਼ੀ ਪਾਓ, ਜਿਹਨੂੰ ਮਰਜ਼ੀ ਪਾਓ, ਵੋਟ ਜ਼ਰੂਰ ਪਾਉਣੀ ਆ।
ਜਿੱਤ ਜਾਓਗੇ।
ਉਹ ਤੁਸੀਂ ਵੀ ਵੋਟ ਜ਼ਰੂਰ ਪਾਉਣੀ ਆ, ਪਾਉਣੀ ਆ।
ਭਾਈ ਫੁਰਤੀ 'ਚ ਆਪਾਂ ਇੱਕ ਵਾਰੀ ਅ, ਅ, ਅੰਦਰ ਵੀ ਜਾ ਕੇ ਕਰੇ ਆਉਂਦੇ ਆ।
ਚਲੋ ਚਲੋ ਚਲੋ।
ਉਹ ਭਰਾਵਾ ਹੋਲੀ। सर जी, वोट जरूर डालनी है, पक्का डालोगे ना? वोट डालनी है, किसको डालनी है तुम्हारी मर्जी है, पर डालनी जरूर है। वोट डालोगे? हाँ, पक्का डालोगे। मौका ही है।
ਲੁੱਟ ਲੈ ਮੇਲਾ ਅੱਜ।
ਉਹਨੂੰ ਲੈ ਲੈਂਦੇ ਆ ਫਿਰ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.